ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ? ਤੇ ਤੁਸੀਂ ਦੇਖ ਰਹੇ ਹੋ Billing vlogs Italy ਤੋਂ। ਤੇ ਜਿਹੜੀ ਇਹ ਆ iveco company ਆ, ਬੜੀ ਮਸ਼ਹੂਰ ਹੈ ਤੇ ਵਧੀਆ ਟੌਪ ਦੀ ਕੰਪਨੀ ਹੈ। ਇਹਨੂੰ ਖਰੀਦ ਲਿਆ Tata ਨੇ, Tata ਨੇ ਖਰੀਦ ਲਿਆ। ਤੇ ਇਹ ਹੈਗੀ ਹੈ Italy ਦੀ ਕੰਪਨੀ, ਇੰਜਣ ਵੀ ਬਣਾਉਂਦੀ ਹੈ ਇਹ, ਤੇ ਇਹਨਾਂ ਦੇ ਆਪਣੇ ਟਰੱਕ ਵਗੈਰਾ ਸਾਰਾ ਕੁਛ ਹੈ। ਪਹਿਲਾਂ ਤਾਂ ਇਟਾਲੀਅਨ ਲੋਕ ਸੀਗੇ ਜਿਹੜੇ ਆਲੇ ਦੁਆਲੇ ਵਾਲੇ ਬਾਹਰਲੇ ਟਰੱਕ ਖਰੀਦੀ ਗਏ, ਤੇ ਹੁਣ ਮਾਰਦੇ ਨੇ ਕੂਕਾਂ ਵੀ ਐਂ ਕਰਤਾ ਜੀ, ਇਹ ਸਾਰਾ ਕੁਛ ਵੇਚੀ ਜਾਂਦੇ ਨੇ, ਫਲਾਣਾ ਕਰੀ ਜਾਂਦੇ ਨੇ, ਵੀ ਇੰਡੀਆ ਵਾਲਿਆਂ ਨੇ ਕਾਹਤੇ ਲੈ ਲਈ, ਇੰਡੀਆ ਵਾਲੇ ਤਾਂ ਉਰੇ ਕੰਮ ਕਰਨ ਆਉਂਦੇ ਨੇ, ਵੀ ਇਹਨਾਂ ਨੇ ਸਾਡੀ ਕੰਪਨੀ ਲੈ ਕੇ ਵੀ ਸਾਡੇ ਇੱਕ ਚਪੇੜ ਮਾਰੀ ਹੈ। ਦੇਖੋ, ਇਹ ਤਾਂ ਕੰਮ ਕਰਨ ਦਾ ਨਤੀਜਾ। ਜੇ ਤੁਸੀਂ ਬਾਹਰਲੀਆਂ ਚੀਜ਼ਾਂ ਨਾ ਖਰੀਦਦੇ, ਤੁਹਾਡੀ ਜਿਹੜੀ ਆਪਣੀ ਕੰਪਨੀ ਸੀਗੀ ਤੁਹਾਡੀ, ਉਹ ਵਿਕਣੀ ਨਹੀਂ ਸੀਗੀ ਇਹ। ਅਤੇ ਬੜੇ ਵਧੀਆ ਟਰੱਕ ਨੇ ਇਹਨਾਂ ਦੇ ਅਤੇ ਬੜੇ ਵਧੀਆ ਫੇਮਸ ਆ ਜੇ ਆਉਂਦੇ ਨੇ, ਇੰਜਣ ਬਹੁਤ ਟੋਪ ਦੇ ਨੇ ਇਹਨਾਂ ਦੇ। ਅਤੇ ਦੂਜਾ ਜਿਹੜਾ ਇਹਨਾਂ ਦਾ ਕਾਂਡ ਹੋਇਆ, ਇਹ ਹੋਇਆ ਵੀ ਜਿਹੜਾ Media World ਹੈ Italy ਦਾ, ਇਲੈਕਟ੍ਰੋਨਿਕ ਮਾਰਕੀਟ ਹੈ ਇਹ ਬਹੁਤ ਤਕੜੀ, ਇਹ ਖਰੀਦ ਲਈ china ਵਾਲਿਆਂ ਨੇ। ਅਤੇ ਇਹ ਮਾਰਦੇ ਨੇ ਫੇਰ ਕੂਕਾਂ ਵੀ Media World ਵੀ ਵਿਕ ਗਈ ਸਾਡੀ, ਸਾਡਾ iveco ਵੀ ਗਈ। ਅਤੇ ਇਹ ਕੰਮ ਨਾ ਕਰਨ ਦੇ ਨਤੀਜੇ ਨੇ ਵੀ ਨਵੀਂ ਜਿਹੜੀ ਨਵੀਂ ਜਨਰੇਸ਼ਨ ਇਹਨਾਂ ਦੀ, ਉਹ ਕੰਮ ਨਹੀਂ ਕਰਦੀ। ਉਹ ਕੰਮ ਨਾ ਕਰਨ ਕਰਕੇ ਇਹ ਚੀਜ਼ਾਂ ਹੋ ਰਹੀਆਂ ਨੇ। ਹੁਣ ਇਹਨਾਂ ਨੂੰ ਡਰ ਆ ਜਿਹੜੇ ਬੰਦੇ ਇੱਥੇ ਕੰਮ ਕਰਦੇ ਆ ਵੀ ਕਿਤੇ ਸਾਨੂੰ ਕੱਢ ਨਾ ਦੇਣ china ਵਾਲੇ, ਪਰ ਉਹ ਕਹਿੰਦੇ ਨਹੀਂ, ਅਸੀਂ ਕੰਮ ਹੋਰ ਵਧਾਵਾਂਗੇ ਅਤੇ ਬੰਦੇ ਐਡ ਕਰਾਂਗੇ ਵੀ ਹੋਰ ਕੰਮ ਕਰਨ ਵਾਸਤੇ। ਇਹਨਾਂ ਦੇ ਪਹਿਲਾਂ ਵੀ ਮੈਨੂੰ ਲੱਗਦੀ ਆ ਤਕਰੀਬਨ ਹੈਗੀਆਂ ਸਟੋਰ ਹੋਊਗਾ ਇੱਕ ਇੱਕ ਹਜ਼ਾਰ ਸਟੋਰ ਤਾਂ ਹੋਊਗਾ ਹੀ ਮੈਨੂੰ ਲੱਗਦੀ ਹੈ, ਅਤੇ ਹੁਣ ਇਹ ਹੋਰ ਵਧਾ ਰਹੇ ਨੇ। ਧੰਨਵਾਦ ਜੀ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ।